ਪਤੀ ਹੈ ਨਾ ਕੰਨ ਦੇਖਣੇ ਗਿਆ ਥਾ ਪਤਾ ਨਹੀਂ ਕੀ ਹੋ ਗਿਆ ਘਰ ਕੇ ਬਗਲ ਤੇ ਕਿਸੇ ਨੇ ਦੱਸਿਆ ਕਿ ਸੱਜਣੂ ਆਇਆ ਤੇ ਫੋਨ ਕੀਤਾ ਕੇ ਬਿਹਾਰ ਕਰਨ ਵਾਲਾ ਹਾਂ ਅੱరే ਮਈਓ ਕਦੇ ਕਦੇ ਚੋਰੀਆਂ ਵਨ ਨੰਬਰ 4 ਤੇ ਹਾਂ ਮਾਮਲਾ ਜਦੋਂ ਜਿੰਨ ਇਨਕੀਡੈਂਟ ਹੋਇਆ ਜੇ ਹੁਣੇ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਫੇ ਪਤਾ ਕਰ ਰਹੇ ਜਾਂਚ ਕਰ ਰਹੇ ਵੀ ਕਿਤਰਾ ਐਕਸੀਡੈਂਟ ਹੋਇਆ ਕਿਦਣਾ ਵੱਜਾ ਕੀ ਹੋਇਆ ਕੀ ਨੁਕਸਾਨ ਹੋਇਆ ਹੈ ਨੁਕਸਾਨ ਸੱਟ ਲੱਗੀ ਹੈ ਜਿਹਦੇ ਫਿਲਹਾਲ ਫਿਰ ਮੌਕੇ ਤੇ ਡੈਥ ਹੋ ਗਈ ਹੈ ਲੱਗਦਾ ਵੀ ਇਤਨਾ ਪਰ ਥੋੜਾ ਵੇਖ ਲਈ ਚੈੱਕ ਕਰ ਲਈਨੇ ਕੀ ਡਾਕਟਰ ਸਾਹਿਬ ਕੀ ਕਹਿੰਦੇ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਨਰਪਤੀ ਹੈ ਹਾਂ ਉਹ ਆ ਕੇ ਦੇਖਨੇ ਗਿਆ ਥਾ ਪਤਾ ਨਹੀਂ ਕੀ ਹੋ ਗਿਆ ਪਿਆਰੇ ਲਾਲ पता नहीं कहा काम देखने गया था मुझे नहीं पता है मुंडा भी मेरा साथ में है पता नहीं मुंडा कहाँ पर है उन्नीस साल का है भी साथ में था पर वो मुंडा नहीं है पता नहीं कितने गया यही पते कर चुरिया ने किसने मारा था का कैसे क्यों हुआ कोई तो बताए मुझे <laughs> तीन बच्चे हैं दो कुरी एक मुंडा है <laughs> लड़का भी गया था घर से

ਇੱਕ ਬੇਟੀ ਹੈ ਤੇ ਤਿੰਨ ਦੋ ਬੇਟੀ ਹੈ ਇੱਕ ਬੇਟਾ ਹੈ ਹਾਂ ਪੁਲਿਸ ਕਾਰਵਾਈ ਕਰ ਰਹੇ ਹਾਂ ਮਾਮਲਾ ਜਦੋਂ ਜੇ ਐਕਸੀਡੈਂਟ ਹੋਇਆ ਜੀ ਹੁਣੇ ਹੀ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪਤਾ ਕਰ ਰਹੇ ਹਾਂ ਜਾਂਚ ਕਰ ਰਹੇ ਹਾਂ ਵੀ ਕਿਹ ਤਰ੍ਹਾਂ ਐਕਸੀਡੈਂਟ ਹੋਇਆ ਕਿਦਾਂ ਨੁਕਸਾਨ ਕੀ ਹੋਇਆ ਕੀ ਨੁਕਸਾਨ ਹੋਇਆ ਜੀ ਨੁਕਸਾਨ ਸੱਟ ਲੱਗੀ ਹੈ ਜੀ ਤੇ ਫਿਲਹਾਲ ਨਹੀਂ ਮੌਕੇ ਤੇ ਡੈਥ ਹੋ ਗਈ ਹੈ ਹਾਂ ਲੱਗਦਾ ਹੈ ਬੇਤਨਾ ਪਰ ਥੋੜਾ ਵੇਖ ਲੈਣ ਚੈੱਕ ਕਰ ਲੈਣੇ ਕੀ ਡਾਕਟਰ ਸਾਹਿਬ ਕੀ ਕਹਿੰਦੇ ਨੇ ਕਹਿੰਦੇ ਸਰ ਕੋਈ ਚੀਜ਼ ਨਹੀਂ ਹੈ ਇਹ ਇਹ ਪਰਿਵਾਰਕ ਮੈਂਬਰ ਜਿਹੜੇ ਆ ਪਰਿਵਾਰਕ ਮੈਂਬਰ ਇਹ ਘਰ ਦੀ ਨਾਲ ਹੈ ਜੀ ਐਸਾਂ ਦੇ ਬਿੰਦੂ ਦੇਵੀ ਤੇ ਕੀ ਨਾਮ ਹੈ ਨਾ ਘਰ ਦੀ ਜਨਾ ਬਿੰਦੂ ਦੇਵੀ ਹੈ ਇਹ ਨਾਲ ਵੀ ਹੈਗਾ ਕੰਨਾਂ ਹੀ ਇਕੱਠੇ ਇਕੱਠੇ ਆਉਂਦੇ ਜੀ ਦੂਸਰਾ ਬੱਚਾ ਬੱਚੇ ਬਾਰੇ ਦੀ ਜਾਣਕਾਰੀ ਕੋਈ ਮੇਰੀ بیوی 10 12 ਸਾਲ ਦਾ ਹੋਵੇ ਸ਼ਾਇਦ ਇੱਕ ਦਿਨ ਲੱਗੇ ਜਾਂਗੇ ਵਿਆਹ ਜਦੋਂ ਹੌਲੀ ਹੌਲੀ ਕਾਰਵਾਈ ਕੀਤੀ ਹੈ ਕਾਰਵਾਈ ਕਰ ਰਹੇ ਹਾਂ ਜੀ ਹੁਣੇ ਕਰ ਰਹੇ ਬਿਲਕੁਲ ਕਾਰਵਾਈ ਕਰ ਰਹੇ ਹਨਰਾ ਪਤੀ ਹੈ ਕਾਮ ਰੱਖਣੇ ਗਿਆ ਥਾ ਪਤਾ ਨਹੀਂ ਕੀ ਹੋ ਗਿਆ ਘਰ ਕੇ ਬਗਲ ਕਰ ਉਹ ਵੀ ਕਿਸੇ ਨੇ ਬਤਾਇਆ ਕਿ ਜਿੰਦੂ ਆਇਆ ਤੇ ਫੋਨ ਕੀਤਾ ਇਹ ਵਿਹਾਰ ਕਰਨ ਵਾਲਾ ਅਭੀ ਮਈਆ ਪਤਾ ਨਹੀਂ ਕਿ ਪਤਾ ਨਹੀਂ ਕਿ ਚੋਰੀ ਹੋ ਗਈ ਵਾਰਡ ਨੰਬਰ 4 ਦਾ ਤੇ ਮਾਮਲਾ ਜੇ ਤੁਸੀਂ ਜੇ ਤਾਂ ਐਕਸੀਡੈਂਟ ਹੋਇਆ ਜੇ ਹੁਣੇ ਤੇ ਅਸੀਂ ਮੌਕੇ ਤੇ ਪਹੁੰਚੇ ਆ ਪਤਾ ਕਰ ਰਹੇ ਜਾਂਚ ਕਰ ਰਹੇ ਕਿ ਕਿਤਰਾ ਐਕਸੀਡੈਂਟ ਹੋਇਆ ਕਿਤਰਾ ਵਜਾ ਕੀ ਹੋਇਆ ਹੈ ਕੀ ਨੁਕਸਾਨ ਹੋਇਆ ਹੈ ਨੁਕਸਾਨ ਸੱਟ ਲੱਗੀ ਹੈ ਜਿਹਦੇ ਫਿਲਹਾਲ ਫਿਰ ਮੌਕੇ ਤੇ ਡੈਥ ਹੋ ਗਈ ਹੈ ਲੱਗਦਾ ਵੀ ਇਤਨਾ ਪਰ ਥੋੜਾ ਵੇਖ ਲੈਣ ਚੈੱਕ ਕਰ ਲੈਣ ਕਿ ਡਾਕਟਰ ਸਾਹਿਬ ਕੀ ਕਹਿੰਦੇ ਨੇ ਪੰਜਾਬ ਪੰਜਾਬੀ ਤੇ ਪੰਜਾਬੀਅਤ ਦਾ ਪਹਿਰੇਦਾਰ ਦੇਸੀ ਪੰਜਾਬ ਨਰਫਦੀ ਹੈ ਕੰਮ ਦੇਖਣੇ ਗਿਆ ਥਾ ਪਤਾ ਨਹੀਂ ਕੀ ਹੋ ਗਿਆ ਪਿਆਰੇ ਲਾਲ पता नहीं कहाँ काम देखने गया था मुझे नहीं पता है मुंडा भी मेरा साथ में है पता नहीं मुंडा कहाँ पर है उन्नीस साल का है यही पते चुड़िया में किसने मारा झाका कैसे हुआ कोई तो बताए मुझे तीन बच्चे हैं दो कुरी एक मुंडा है लड़का भी गया था घर

ਹਾਂ ਦੋ ਬੇਟੀ ਹੈ ਦੋ ਤਿੰਨ ਦੋ ਬੇਟੀ ਹੈ ਇੱਕ ਬੇਟਾ ਹੈ ਹਾਂ ਪੁਸ਼ ਕਰਵਾਈ ਕਰੇਗੇ ਇਹ ਮਾਮਲਾ ਜਦੋਂ ਜਿਹੜਾ ਐਕਸੀਡੈਂਟ ਹੋਇਆ ਜਿਹੜਾ ਹੁਣੇ ਹੀ ਤੇ ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਪਤਾ ਕਰ ਰਹੇ ਹਾਂ ਜਾਂਚ ਕਰ ਰਹੇ ਹਾਂ ਵੀ ਕਿਤਰਾ ਐਕਸੀਡੈਂਟ ਹੋਇਆ ਕਿਦਣਾ ਵੱਜਾ ਕੀ ਹੋਇਆ ਹੈ ਕੀ ਨੁਕਸਾਨ ਹੋਇਆ ਹੈ ਨੁਕਸਾਨ ਸੱਟ ਲੱਗੀ ਹੈ ਜਿਹਦੇ ਫਿਲਹਾਲ ਇਹ ਮੌਕੇ ਤੇ ਡੈਥ ਹੋ ਗਈ ਹੈ ਹਾਂ ਲੱਗਦਾ ਬੇਤਰਾ ਪਰ ਥੋੜਾ ਵੇਖ ਲੈਣ ਚੈੱਕ ਕਰ ਲੈਣ ਕੀ ਡਾਕਟਰ ਸਾਹਿਬ ਕੀ ਤੇ ਕੈਂਸਰ ਕੋਈ ਨਹੀਂ ਹੈ ਇੱਥੇ ਇਹ ਦੇ ਪਰਿਵਾਰਕ ਮੈਂਬਰ ਜਿਹੜੇ ਆ ਪਰਿਵਾਰਕ ਮੈਂਬਰ ਇਹਦੇ ਘਰ ਦੇ ਨਾਲ ਆ ਜੀ ਐਸੋਣੀ ਬਿੰਦੂ ਦੇਵੀ ਤੇ ਕੀ ਨਾਮ ਹੈ ਨਾ ਘਰ ਦੀ ਜਾਨਾ ਬਿੰਦੂ ਦੇਵੀ ਹੈ ਇਹ ਨਾਲ ਵੀ ਹੈਗਾ ਕੰਨਾ ਹੀ ਇਕੱਠੇ ਇਕੱਠੇ ਆਉਂਦੇ ਸੀਗੇ ਦੂਸਰਾ ਬੱਚਾ ਬੱਚੇ ਬਾਰੇ ਦੀ ਜਾਣਕਾਰੀ ਕੋਈ ਮੇਰੇ ਵੀ ਨਹੀਂ ਥੋੜਾ 12 ਸਾਲ ਦਾ ਹੋਵੇ ਸ਼ਾਇਦ ਇੱਕ ਦੇ ਲੱਗੇ ਜਾ ਕੇ ਵਿਆਹ ਜਾਂਦਾ ਫੁੱਲਸੋਲੋ ਕਾਰਵਾਈ ਕੀਤੀ ਹੈ ਕਾਰਵਾਈ ਕਰ ਰਹੇ ਹਾਂ ਜੀ ਹੁਣੇ ਕਰ ਰਹੇ ਬਿਲਕੁਲ ਕਾਰਵਾਈ ਕਰ ਰਹੇ